ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਮੱਲਕੇ ਦੇ ਵਿੱਚ। ਮੱਲਕੇ ਪਿੰਡ ਜ਼ਿਲ੍ਹੇ ਫਰੀਦਕੋਟ ਦੇ ਆ ਗਏ ਨਾ ਪਿੰਡ ਵੀਰੇ?
ਮੋਗੇ ਦਾ ਬਈ।
ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਮੱਲਕੇ। ਤੇ ਮੱਲਕੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਘਰੇਲੂ ਪਰਿਵਾਰ ਦੇ ਘਰੇ। ਇੱਕ ਬਾਈ ਮੈਂਹ ਵਿਕਾਊ ਆ ਬਾਈ ਹੁਣਾਂ ਦੇ ਕੋਲੇ ਤਿਆਰ ਜਮਾਂ ਡਾਲਿਆ ਤੇ, ਠੀਕ ਆ। ਬਰੀਕੀ ਬਰੂਕੀ ਅਡਰ ਦੀ ਕੁਆਲਿਟੀ ਹਰਾ ਪੱਖੀ ਮੈਂਹ ਦਾ ਨਾ ਤੁਹਾਨੂੰ ਪਸੰਦ ਆਉਣ ਵਾਲੀ ਚੀਜ਼ ਦਿਖਾਉਣ ਲੱਗਾ। ਆਪਾਂ ਸਾਰੀ ਡਿਟੇਲ ਲੈ ਲਈਏ ਪਹਿਲਾਂ ਮਾਲਕ ਤੋਂ, ਫਿਰ ਕਰਦੇ ਆ ਗੱਲਬਾਤ ਵੀਰੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਵਧੀਆ।
ਸਿਹਤਾਂ ਤੇ ਪਰਿਵਾਰ ਸੁਣਾ, ਚੜ੍ਹਦੀ ਕਲਾ ਦੇ ਸਾਰੇ?
ਵਧੀਆ ਬਾਈ। ਹਾਂਜੀ ਬਾਈ, ਹਾਂ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਨਾਮ ਮੇਰਾ ਬਾਈ ਰਾਜੂ ਖਾਨ ਆ।
ਰਾਜੂ ਖਾਨ। ਰਾਜੂ ਖਾਨ ਬਾਈ, ਘਰ ਤਾਂ ਗੁਰਦੁਆਰਾ ਸਾਹਿਬ ਦੇ ਕੋਲੇ ਹੈਗਾ, ਛੱਪੜ ਦੇ ਨਜ਼ਦੀਕ ਹਨਾ?
ਹਾਂਜੀ ਬਾਈ। ਹਾਂਜੀ ਬਾਈ, ਗੁਰਦੁਆਰਾ, ਹਾਂਜੀ, ਗੁਰਦੁਆਰਾ ਕਲਗੀਧਰ ਸਾਹਿਬ ਦੇ ਨੇੜੇ ਬਾਈ।
ਠੀਕ, ਗੁਰਦੁਆਰਾ ਕਲਗੀਧਰ ਸਾਹਿਬ ਦੇ ਕੋਲੇ।
ਹਾਂਜੀ ਹਾਂਜੀ ਬਾਈ।
ਅੱਛਾ ਰਾਜੂ, ਗੱਲ ਇਹ ਆ, ਮਈਆਂ ਤੇਰੇ ਕੋਲੇ ਖੜੀਆਂ ਦੋ, ਪਰ ਵੇਚਣੀਆਂ ਤੂੰ ਇੱਕ ਹਨਾ, ਇੱਕ ਫਿਰ ਦੁੱਧ ਪੀਣ ਨੂੰ ਰੱਖਣੀ।
ਹਾਂਜੀ ਬਾਈ। ਹਾਂਜੀ ਬਾਈ। ਇੱਕ ਵੇਚਣੀ ਬਾਈ। ਹਾਂ, ਇੱਕ ਰੱਖਣੀ ਬਾਈ।
ਠੀਕ ਆ ਬਾਈ, ਇਹ ਜਿਹੜੀ ਝੋਟੀ ਵੇਚਣੀ ਆ ਆਪਾਂ, ਇਹ ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਦੂਜਾ ਸੂਆ ਸੂਣੀ ਆ ਬਾਈ ਯਾਰ।
ਦੂਜਾ ਸੂਆ ਸੂਣਾ ਇਹਨੇ। ਕਿੰਨੇ ਦਿਨ ਪਏ ਵੀਰੇ ਇਹਦੇ?
ਹਾਂਜੀ ਬਾਈ। ਇਹਦੇ 5 ਦਿਨ ਬਾਕੀ ਆ ਬਾਈ, ਤਿੰਨ ਚਾਰ, ਦੋ ਤਿੰਨ ਉੱਤੇ ਲੈ ਜੂਗੀ, ਹਫ਼ਤਾ ਲੈ ਜੂਗੀ।
ਬਸ ਠੀਕ ਆ ਜੀ, 5 ਹਫ਼ਤਾ ਗਿਣ ਲਈਏ ਯਾਰ, ਮਤਲਬ ਕੁੱਲ ਮਿਲਾ ਕੇ ਸੱਤਾਂ ਕੁਦਰਾਂ ਦੀ ਕੱਚੀ ਰੱਖ ਲਾ, ਸੂ ਇੱਕ ਦਿਨ ਪਹਿਲਾਂ ਜਾਂ ਬਾਹਰੋਂ, ਪ੍ਰਮਾਤਮਾ ਨੂੰ ਪਤਾ ਹਨਾ।
ਹਾਂ, ਹਫ਼ਤਾ ਲੈ ਜੂ ਬਾਈ। ਹਾਂ ਬਾਈ। ਹਾਂਜੀ ਬਾਈ।
ਅੱਛਾ, ਤੂੰ ਵੀਰੇ ਤੋਕੜ ਗੱਭਣੀ ਲਈ ਸੀ?
ਹਾਂ, ਮੈਂ ਤੋਕੜ ਗੱਭਣ ਬਾਈ।
ਕਿੰਨੇ ਚਿਰ ਦੀ ਗੱਭਣ ਲਈ ਸੀ ਤੂੰ?
2 ਮਹੀਨਿਆਂ ਦੀ ਗੱਭਣ ਸੀ ਬਾਈ।
ਕਿੰਨਾ ਦੁੱਧ ਦੇ ਗਈ ਤੇਰੇ ਕੋਲੇ?
8 ਕਿਲੋ ਦੁੱਧ ਸੀ ਬਾਈ ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ 9 ਕਿਲੋ ਦੁੱਧ।
ਹਾਂ ਬਾਈ, 8।
ਦੁੱਧ ਤਾਂ ਤੇਰਾ 12 13 ਮੈਂ ਇਹਨੂੰ ਦੇਣਾ ਚਾਹੀਦਾ ਯਾਰ ਹਨਾ, ਖੁੱਲੀ ਡੁੱਲੀ ਮੈਂਹ ਆ।
ਹਾਂ ਬਾਈ, ਦੇ ਦੂ ਬਾਈ ਆਰਾਮ ਨਾਲ, ਵਧੀਆ ਬਾਈ। ਹਾਂਜੀ ਬਾਈ।
ਤੇ ਸੂਆ ਇਹਨੇ ਕਿੰਨਾ ਸੂਣਾ ਦੱਸਿਆ ਸੀ?
ਸੂਆ ਇਹਨੇ ਦੂਜਾ ਸੂਣਾ ਬਾਈ।
ਦੂਜਾ ਸੂਆ ਸੂਣਾ। ਕੀ ਰੇਟ ਰੱਖਾਂਗੇ ਵੀਰੇ ਆਪਾਂ ਇਹਦਾ?
ਹਾਂਜੀ ਬਾਈ। ਮੁੱਲ ਇਹਦਾ 1.20 ਆ ਬਾਈ।
1,20,000 ਰੁਪਇਆ ਡਿਮਾਂਡ ਆ, ਮਾਨਤਾਨ ਵਿੱਚੋਂ।
ਹਾਂਜੀ ਬਾਈ, ਕਰ ਦਿਆਂਗੇ ਬਾਈ।
ਠੀਕ ਆ ਬਈ, ਤੋਰੀ ਰਾਜੂ ਬਈ ਕੱਢੀ ਬਾਹਰੋਂ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ, ਸੂਣ ਵਾਲੀ ਆ, ਹਫਤੇ ਦੀ ਕੱਚੀ ਕਹਿ ਲਿਓ, ਕਿਉਂਕਿ 7 ਕੁ ਦਿਨ 8 ਦਿਨ ਇਹਨੇ ਲੈ ਜਾਣੇ ਆ, ਬਣਦੀ ਬਣਾਉਂਦੀ ਨੇ। ਥੱਲੋਂ ਬਹੁਤ ਸੋਹਣੀ ਤਿਆਰ ਹੋਊਗੀ, ਥਣ ਕੱਲਾ ਕੱਲਾ ਲੱਗਾ ਤੇ ਹੈ ਵੀ ਥਣ ਬਹੁਤ ਚੰਗਾ ਵੀਰੇ। ਆਹ ਵੇਖ ਲਓ ਬਾਈ, ਕਿਉਂਕਿ ਮੈਂਹ ਕੋਲੇ ਖੜੀ ਆ, ਮੈਂਹ ਦਾ ਤਾਂ ਕਰਦੀ ਕਰਦੀ ਆ ਬਾਈ, ਮੈਂਹ ਨੇ ਕਰਨਾ ਹੀ ਹੁੰਦਾ। ਹਾਂ ਰਾਜੂ ਬਾਈ, ਥੋੜੀ ਜਿਹੀ ਨੂੰ ਤੋਰ ਦੇ ਇੱਕ ਵਾਰੀ ਮੇਰਾ ਬਾਈ, ਭਾਵੇਂ ਆ ਚੌਂਕੇ ਵਾਲੇ ਪਾਸੇ ਨੂੰ ਲਿਆ ਤੇ ਭਾਵੇਂ ਜਿੱਧਰ ਨੂੰ ਮਰਜ਼ੀ ਲੈ ਜਾ, ਕਿ ਤੋਰਾ ਵਿਖਾ ਦਈਏ ਇਹਦਾ ਆਪਾਂ, ਫਿਰ ਤੈਨੂੰ ਕਹਿਣਗੇ ਤੋਰ ਕੇ ਭੇਜ ਵੀਡੀਓ। ਹਾਂ, ਨਾਲੇ ਗਾਲਾਂ ਕੱਢੇਗਾ, ਕਹੇਗਾ ਵੀ ਵੀਡੀਓ ਨਹੀਂ ਬਣਾ ਕੇ ਗਿਆ। ਫਿਰ ਆਹ ਲੈ ਬਾਈ, ਇੱਥੇ ਬੰਨ੍ਹ ਇਹਨੂੰ ਰਾਜੂ, ਹਾਂ ਇੱਥੇ ਗੱਲ ਬਣੂਗੀ। ਲੈ ਇੱਥੇ ਬਾਖੋ ਨਹੀਂ ਕੋਈ ਨਹੀਂ। ਲੈ ਬਈ ਮਿੱਤਰੋ, ਕਰੋ ਚੈੱਕ ਕਰਾਂ ਦੇ ਇਹਦਾ ਥਣ ਲੇਵਾ, ਠੀਕ ਆ। ਹਜੇ ਹਫਤੇ ਦੀ ਝੋਟੀ ਕੱਚੀ ਆ। ਲੈ ਵੀ ਦੀਪ ਸਿੰਘ, ਪਿੱਛੋਂ ਵੀ ਵਿਖਾਈ ਕਰਾਂ ਦੀ ਇਹਦਾ ਅਡਰ। ਹਾਂ, ਆ ਇਹਦਾ ਲੇਵਾ ਬਾਈ ਪਿੱਛੋਂ। 1,20,000 ਦੇ ਵਿੱਚ ਇਹ ਝੋਟੀ ਮਿਲ ਜੂਗੀ ਬਾਈ ਤੁਹਾਨੂੰ। ਵੇਲ ਕੱਦ ਝੋਟੀ ਦੀ ਉਮਰ ਦੇ ਹਿਸਾਬ ਨਾਲ ਠੀਕ ਆ, ਬਾਹਲੀ ਨਜਾਇਜ਼ ਵੱਡੀ ਨਹੀਂ ਤੇ ਬਾਹਲੀ ਨਜਾਇਜ਼ ਛੋਟੀ ਨਹੀਂ, ਠੀਕ ਆ ਬਾਈ।
ਲੈ ਕੇ ਜਾਓ ਉਧਰ।
ਹਾਂ, ਵਿਚਾਲੜੇ ਸਾਈਜ਼ ਦੇ ਵਿੱਚ ਮੈਂਹ ਕਰਮ ਵਾਲੀ ਮਿੱਤਰੋ। ਰਾਜੂ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਨੰਬਰ ਬਾਈ ਹੈਗਾ 8872528250।
ਇੱਕ ਵਾਰੀ ਹੋਰ ਆਉਣ ਦੀਏ।
8872528250 ਬਾਈ।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਰਾਜੂ ਨਾਲ ਗੱਲਬਾਤ ਵੀਰੇ। ਨੰਬਰ ਸਕਰੀਨ ਦੇ ਉੱਤੇ ਵੀ ਲਾ ਦੂੰਗਾ। ਇੱਕ ਵਾਰੀ ਲੇਵੇ ਨੂੰ ਝਾਤ ਹੁਣ ਮਾਰਿਓ, ਹੁਣ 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 ਲੇਵਾ ਹੁਣ ਇੱਥੇ ਰੱਖ।
ਆਹ ਚੀਜ਼ ਹੁੰਦੀ ਆ ਬਈ ਵਿਖਾਉਣ ਵਾਲੀ ਜਿਹੜੀ ਵਿਖਾਈਏ। ਆਹ ਬਈ ਬੱਚਿਆਂ ਨੂੰ ਦੋਵਾਂ ਨੂੰ ਜ਼ਰੂਰ ਦਿਖਾ ਦੀਂ ਦੀਪ ਸਿਆਂ। ਆਹ ਬਈ ਹੈਗਾ ਭਤੀਜਾ ਰਾਜੂ ਬਾਈ ਦਾ, ਤੇ ਆਹ ਰਾਜੂ ਬਾਈ ਗੁੜੀਆ ਤੇਰੀ ਹੈ ਨਾ?
ਨਹੀਂ, ਇਹ ਭਤੀਜੀ ਹੈ।
ਇਹ ਭਤੀਜੀ ਆ ਗਈ।
ਹਾਂਜੀ।
ਹੁਣ ਇਹ ਕਹਿਣ ਤੋਂ ਭਾਵ ਇਹ ਹੋ ਗਿਆ ਭਤੀਜਾ ਤੇ ਇਹ ਹੋ ਗਈ ਭਤੀਜੀ, ਹੈਨਾ?
ਹਾਂਜੀ ਬਾਈ।
ਹੁਣ ਮੰਨ ਲਾ ਵੀ ਤੁਹਾਡੀ ਚੱਲ ਪਈ ਆ ਪੀੜ੍ਹੀ ਇਹ ਤੀਜੀ, ਹੈਨਾ?
ਹਾਂਜੀ।
ਹਾਂ, ਠੀਕ ਆ ਬਾਈ। ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ। ਪਿੰਡ ਜਿਹੜਾ ਹੈਗਾ ਮੱਲਕੇ, ਜ਼ਿਲ੍ਹਾ ਮੋਗਾ। ਰਾਜੂ ਖਾਨ ਬਾਈ ਦੇ ਘਰੋਂ ਵੀਡੀਓ ਦਿਖਾਈ ਆ। ਗੁਰਦੁਆਰਾ ਕਲਗੀਧਰ ਸਾਹਿਬ ਦੇ ਨਜ਼ਦੀਕ ਬਾਈ ਦਾ ਰੈਣ ਬਸੇਰਾ ਵਾ। ਬਾਕੀ ਜਾਣਕਾਰੀ ਫੋਨ ਤੇ ਆ ਕੇ ਵੇਖ ਲਓ। ਧੰਨਵਾਦ ਵੀਡੀਓ ਦੇਖਣ ਲਈ, ਜਿਉਂਦੇ ਰਹੋ। ਵੀ ਆਹ ਬੱਚੇ ਕਹਿੰਦੇ ਨਾ ਯਾਰ ਸਾਡੀ ਵੀਡੀਓ ਨਹੀਂ ਪਾਈ ਤੂੰ, ਨਾਰਾਜ਼ ਹੋ ਗਏ ਸੀ। ਮੈਂ ਚੱਲ ਪੁੱਛਦੇ ਆ। ਪੁੱਤ ਗੱਲ ਸੁਣ ਮੇਰੀ, ਵੀ ਮੈਂਹ ਦੇ ਵਿੱਚ ਕੋਈ ਨੁਕਸ ਨਕਸ ਤਾਂ ਨਹੀਂ ਹੈਗਾ?
ਨਹੀਂ।
ਪੱਕੀ ਗੱਲ ਆ ਨਾ? ਸੱਚ ਦੇ ਦਈਏ ਕਿਸੇ ਰੱਖਣ ਵਾਲੇ ਨੂੰ?
ਹਾਂਜੀ।
ਕਰੂਗਾ ਨਾ ਯਾਦ?
ਹਾਂਜੀ।
ਇਹ ਵੇਖ ਲਾ, ਉਹਨਾਂ ਦਾ ਕੁਛ ਨਹੀਂ ਜਾਣਾ ਤੇ ਤੁਹਾਨੂੰ ਗਾਲਾਂ ਕੱਢਣੀਆਂ ਤੀਜੀ ਪੀੜ੍ਹੀ ਨੂੰ ਆ ਕੇ ਲੋਕ। ਹੈਂ?
ਹਾਂਜੀ।
ਬਸ ਠੀਕ ਆ ਫਿਰ। ਨੰਬਰ ਤੇਰੇ ਭਾਪੇ ਦਾ, ਚਾਚੇ ਦਾ ਸਕਰੀਨ ਤੇ ਲਾਤਾ ਆਪਾਂ, ਹਨਾ? ਤੇ ਰੇਟ ਕਰਤਾ 1,20,000 ਰੁਪਈਆ। ਤੇ ਨਾਮ ਤਾਂ ਦੱਸ ਦੇ ਤੂੰ ਆਪਦਾ ਫਿਰ।
ਸਾਹਿਲ।
ਤੇ ਭੈਣ ਦਾ ਨਾਂ?
ਸਾਜਿਦਾ।
ਹੈਂ?
ਸਾਜਿਦਾ।
ਸਾਜਿਦਾ ਤੇ ਸਾਹਿਲ। ਕਿਹੜੀ ਕਲਾਸ 'ਚ ਪੜ੍ਹਦੇ ਆ ਪੁੱਤ?
ਥਰਡ।
ਥਰਡ, ਤੀਜੀ 'ਚ। ਤੀਜੀ ਦੱਸਿਆ ਕਰੋ, ਸਾਨੂੰ ਨਹੀਂ ਥਰਡ ਥੁਰਡ ਵਾਲਾ, ਅਸੀਂ ਤਾਂ ਤੀਜੀ ਚੌਥੀ ਵਾਲੇ ਪੜ੍ਹਨ ਵਾਲੇ ਬੰਦੇ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ।